ਅੱਜ ਦੁਪਹਿਰ ਤਿੰਨ ਸਾਢੇ ਤਿੰਨ ਵਜੇ ਦੇ ਆਸ ਪਾਸ ਸਾਹਮਣੇ ਬੱਸ ਸਟੈਂਡ ਜਲੰਧਰ ਰੋਡ ਵਿਖੇ ਸਰਕਟ ਸ਼ਾਰਟ ਹੋਣ ਕਰਕੇ ਇੱਕ ਸਰਕਾਰੀ ਸ਼ਰਾਬ ਦੇ ਠੇਕੇ ਨੂੰ ਅੱਗ ਲੱਗ ਗਈ। ਸਾਰਾ ਹੀ ਸਟਾਕ ਸੜ ਕੇ ਸਵਾਹ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਫਰਿੱਜ ਦੇ ਇਨਵਰਟਰ ਦਾ ਸਰਕਿਟ ਸ਼ਾਰਟ ਹੋਣ ਦੀ ਵਜ੍ਹਾ ਨਾਲ ਹਾਦਸਾ ਵਾਪਰਿਆ।
ਸਟਾਫ ਦੇ ਸੀ, ਆਫਿਸ ਦੇ ਸੀ, ਮੈਂ ਉਹਨਾਂ ਨੂੰ ਕਾਲ ਕੀਤੀ।
ਠੇਕੇ ਤੇ ਕੰਮ ਕਰਦੇ ਕਰਿੰਦੇ ਨੇ ਦੱਸਿਆ ਕਿ ਜਦ ਅੱਗ ਲੱਗੀ ਤਾਂ ਉਹ ਬਿਲਡਿੰਗ ਦੇ ਅੰਦਰ ਹੀ ਸੀ।
ਮੈਂ ਆਪ ਪਹਿਲਾਂ ਮਗਰਲੇ ਗੇਟ ਥਾਣੀ ਬਾਹਰ ਨਿਕਲਣਾ ਮੁਨਾਸਿਬ ਸਮਝਿਆ, ਮੈਂ ਬਾਹਰ ਨਿਕਲਿਆ ਜੀ।
ਉਸਨੇ ਇਹ ਵੀ ਦੱਸਿਆ ਕਿ ਜੇ ਬਿਲਡਿੰਗ ਦੇ ਅੰਦਰ ਪਿੱਛੇ ਦਰਵਾਜ਼ਾ ਨਾ ਹੁੰਦਾ ਤਾਂ ਜਾਨੀ
ਇਹਦੇ ਵਿੱਚ ਕੋਈ ਜਾਨੀ ਮਾਲੀ ਤੇ ਬਹੁਤ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਤੇ ਨਹੀਂ?
ਜਾਨੀ ਨੁਕਸਾਨ ਤੋਂ ਸਰ ਬਚਾ ਰਿਹਾ, ਜੇ ਗੇਟ ਮਗਰਲਾ ਨਾ ਹੁੰਦਾ ਫਿਰ ਜਾਨੀ ਨੁਕਸਾਨ ਹੋ ਸਕਦਾ ਸੀ।
ਨੁਕਸਾਨ ਹੋਣ ਦਾ ਵੀ ਡਰ ਸੀ। ਸੋ ਜਾਨੀ ਨੁਕਸਾਨ ਤੋਂ ਰਿਹਾ ਬਚਾ। ਮਾਲੀ ਨੁਕਸਾਨ ਬਾਰੇ ਉਹਨਾਂ ਦੱਸਿਆ ਕਿ ਸਾਨੂੰ ਲੱਗਦਾ ਸੀ ਕਿ ਚਾਲੀ ਪੰਤਾਲੀ ਲੱਖ ਦਾ ਨੁਕਸਾਨ ਹੋਇਆ ਹੈ, ਪਰ ਜਦੋਂ ਹਿਸਾਬ ਲਗਾਇਆ ਤਾਂ ਪਤਾ ਲੱਗਾ ਕਿ ਪੰਜਾਹ ਲੱਖ ਤੋਂ ਵੀ ਉੱਪਰ ਦਾ ਨੁਕਸਾਨ ਹੋਇਆ ਹੈ।
ਅੰਦਾਜ਼ਨ ਕਿੰਨਾ ਕੁ ਕਿੰਨੇ ਕੁ ਸੰਪਤੀ ਜਿਹੜੀ ਹੈ, ਕਿੰਨਾ ਕੁ ਨੁਕਸਾਨ ਹੋ ਚੁੱਕਾ?
ਅੱਗ ਲੱਗਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਹੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਆ ਕੇ ਅੱਗ ਤੇ ਕਾਬੂ ਪਾਇਆ।
K D World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸ਼ਹਿਰ ਨਕੋਦਰ ਜਲੰਧਰ ਰੋਡ ਦੀਆਂ, ਜਿੱਥੇ ਕਿ ਅੱਜ ਸਵੇਰੇ ਇੱਕ ਵੱਡਾ ਹਾਦਸਾ ਪੇਸ਼ ਆਇਆ। ਤੇ ਪਿੱਛੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਠੇਕੇ ਨੂੰ ਬੜੀ ਭਿਆਨਕ ਅੱਗ ਲੱਗੀ ਹੈ ਔਰ ਵੀਰ ਸਾਡੇ ਨਾਲ ਮੌਜੂਦ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਕੀ ਕਾਰਨ ਸੀ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅਹ ਵੀਰ, ਕੀ ਵਜ੍ਹਾ ਸੀ, ਕਿੰਨੇ ਕੁ ਵਜੇ ਇਹ ਹਾਦਸਾ ਪੇਸ਼ ਆਇਆ?
ਇਹ ਭਾਜੀ ਜਦੋਂ ਮੈਨੂੰ ਪਤਾ ਲੱਗਾ ਉਦੋਂ ਸਾਢੇ ਤਿੰਨ ਦਾ ਟਾਈਮ ਸੀ।
ਤੋਂ ਅ, ਮਤਲਬ ਕਿਸ ਤਰ੍ਹਾਂ ਹਾਦਸਾ ਪੇਸ਼ ਆਇਆ, ਕੀ ਵਜ੍ਹਾ ਕੀ ਸੀ?
ਇਹ ਸ਼ੋਰਟ ਸਰਕਿਟ ਹੋਇਆ ਜੀ ਇਨਵੇਟਰ ਤੇ ਫਰਿੱਜ ਦਾ। ਹਾਂਜੀ ਹਾਂਜੀ, ਇਨਵੇਟਰ ਜਾਣੀ ਕਿ ਕਹਿ ਸਕਦੇ ਆਪਾਂ ਉਹ ਬਲਾਸਟ ਹੋਇਆ।
ਤੇ ਤੁਸੀਂ ਇਸੇ ਬਿਲਡਿੰਗ ਦੇ ਅੰਦਰ ਸੀ ਉਸ ਸਮੇਂ?
ਇਸ ਬਿਲਡਿੰਗ ਦੇ ਅੰਦਰ ਹੀ।
ਠੀਕ ਹੈ ਜੀ।
ਹਾਂਜੀ।
ਤੋ ਅ, ਸਭ ਤੋਂ ਪਹਿਲੇ ਫਿਰ ਪ੍ਰਸ਼ਾਸਨਿਕ ਜਿਹੜੀਆਂ ਗਤੀਵਿਧੀਆਂ ਹੋਈਆਂ, ਅ, ਕੌਣ ਆਇਆ ਸਭ ਤੋਂ ਪਹਿਲੇ ਜਦੋਂ ਇਹ?
ਸਰ ਮੇਰੇ ਕੋਲ ਤਾਂ ਨੰਬਰ ਮਤਲਬ ਕਿ ਆਪਦੇ ਸਟਾਫ ਦੇ ਸੀ, ਆਫਿਸ ਦੇ ਸੀ, ਮੈਂ ਉਹਨਾਂ ਨੂੰ ਹੀ ਕਾਲ ਕੀਤੀ। ਮੈਂ ਆਪ ਪਹਿਲਾਂ ਮਗਰਲੇ ਗੇਟ ਥਾਣੀ ਬਾਹਰ ਨਿਕਲਣਾ ਮੁਨਾਸਿਬ ਸਮਝਿਆ ਤੇ ਮੈਂ ਬਾਹਰ ਨਿਕਲਿਆ ਜੀ।
ਤੇ ਇਹਦੇ ਵਿੱਚ ਕੋਈ ਜਾਨੀ ਮਾਲੀ ਤੇ ਬਹੁਤ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਤੇ ਨਹੀਂ?
ਜਾਨੀ ਨੁਕਸਾਨ ਤੋਂ ਸਰ ਬਚਾ ਰਿਹਾ, ਜੇ ਗੇਟ ਮਗਰਲਾ ਨਾ ਹੁੰਦਾ ਫਿਰ ਜਾਨੀ ਨੁਕਸਾਨ ਹੋ ਸਕਦਾ ਸੀ।
ਤੇ ਅੰਦਾਜ਼ਨ ਕਿੰਨਾ ਕੁ ਕਿੰਨੀ ਕੁ ਸੰਪਤੀ ਜਿਹੜੀ ਹੈ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਸੰਪਤੀ ਸਰ ਸਵੇਰੇ ਦਾ ਵੇਖ ਕੇ ਲੱਗਦਾ ਸੀ ਸਾਡਾ ਨੁਕਸਾਨ ਹੈਗਾ ਚਾਲੀ ਪੰਤਾਲੀ ਲੱਖ, ਪਰ ਹੁਣ ਵੇਖ ਕੇ ਲੱਗ ਰਿਹਾ ਪੰਜਾਹ ਲੱਖ ਪਲੱਸ ਹੀ ਹੈ ਜੀ।
ਤੋ ਮਾਲਕ ਕੌਣ ਨੇ, ਓਨਰ ਕੌਣ ਹੈਗੇ ਇਸ ਠੇਕੇ ਦੇ?
ਓਨਰ ਸਰ ਇੱਕ ਤਾਂ ਫਿਰੋਜ਼ਪੁਰ ਦੇ ਆ ਜੀ ਆਪਣੇ, ਇੱਕ ਜਲੰਧਰ ਦੀ ਪਾਰਟੀ ਹੈ ਜੀ, ਇੱਕ ਅਬੋਹਰ ਦੀ ਪਾਰਟੀ ਸ਼ਿਵਲਾਲ ਡੋਡਾ ਜੀ। ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਅ, ਕਿਹੜੇ ਅਧਿਕਾਰੀ ਇੱਥੇ ਆਏ ਸਨ ਮੌਕੇ ਤੇ?
ਸਰ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਪਰ ਦੋ ਗੱਡੀਆਂ ਆਈਆਂ ਸੀ ਜੀ।
ਤੋ ਕੀ ਗੱਲਬਾਤ ਹੋਈ ਉਹਨਾਂ ਦੇ ਨਾਲ ਫਿਰ?
ਗੱਲਬਾਤ ਸਰ ਕੋਈ ਉਹਨਾਂ ਨੇ ਵੇਖਿਆ ਵੀ ਆਹ ਹਾਲਾਤ ਹੈ, ਉਹਨਾਂ ਉਹਨਾਂ ਨੂੰ ਵੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਨੂੰ ਦੱਸਿਆ ਵੀ ਆਹ ਕਰਕੇ ਪ੍ਰੋਬਲਮ ਹੋਈ, ਸ਼ੋਰਟ ਸਰਕਿਟ ਹੋਇਆ, ਬਸ ਉਹ ਤੋਂ ਬਾਅਦ ਉਹ ਗਏ ਚਲੇ ਜੀ।
ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਦੀ ਗੱਲ ਕਰੀਏ ਤੇ ਸਮੇਂ ਸਿਰ ਪਹੁੰਚ ਗਈ ਸੀ?
ਸਮੇਂ ਸਿਰ ਆ ਗਈ ਸਰ, ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਹੀ ਆ ਗਈ।
ਤੁਹਾਡੇ ਕਹਿਣ ਤੋਂ ਭਾਵ ਅੱਗ ਲੱਗਣ ਤੋਂ ਪੰਦਰਾਂ ਵੀਹ ਮਿੰਟ ਦੇ ਵਿੱਚ ਉਹ ਪਹੁੰਚ ਗਈ ਸੀ।
ਉਹਨਾਂ ਨੇ ਮਤਲਬ ਕਿ ਘੰਟਾ ਡੇਢ ਘੰਟਾ ਦੇ ਵਿੱਚ ਵਿੱਚ ਅੱਗ ਬੁਝਾਉਣ ਦੇ ਵਿੱਚ ਕਾਮਯਾਬੀ ਪਾਈ। ਯਾਨੀ ਕਿ ਮੈਂ ਤੁਹਾਨੂੰ ਦੱਸ ਰਿਹਾ ਸਾਢੇ ਤਿੰਨ ਵਜੇ ਦਾ ਟਾਈਮ ਸੀ, ਜਦੋਂ ਘੁੰਮ ਫਿਰ ਕੇ ਅਸੀਂ ਮਗਰੋਂ ਬਾਹਰ ਆਏ ਹਾਂ, ਪੌਣੇ ਕੁ ਚਾਰ ਵਜੇ ਦਾ ਟਾਈਮ ਸੀ, ਉਦੋਂ ਐਂ ਲੱਗਦਾ ਸੀ ਵੀ ਅੰਦਰ ਪਟਾਕੇ ਹੀ ਪਈ ਜਾਂਦੇ ਸੀ ਜੀ।
ਮਤਲਬ ਤੁਹਾਡੇ ਕਹਿਣ ਤੋਂ ਬਾਅਦ ਸੁਰੱਖਿਆ ਦੇ ਜਿਹੜੇ ਕੋਈ ਇੰਤਜ਼ਾਮੀਆਂ ਜਿਹੜੀਆਂ ਹੁੰਦੀਆਂ ਨੇ ਅੱਜ ਦੇ ਦੌਰ ਦੇ ਵਿੱਚ, ਉਹਨਾਂ ਵਿੱਚੋਂ ਕੋਈ ਨਹੀਂ ਸਨ?
ਉਹਨਾਂ ਵਿੱਚੋਂ ਕੋਈ ਨਹੀਂ।
ਇੱਕ ਹੋਰ ਹੁੰਦਾ ਅੱਗ ਬੁਝਾਉਣ ਵਾਲਾ?
ਨਹੀਂ ਨਹੀਂ, ਗੈਸ ਸਿਲੰਡਰ ਵਗੈਰਾ ਕੋਈ ਵੀ ਨਹੀਂ ਸੀ।
ਵੀ ਉਹ ਵੀ ਹੈ ਨਹੀਂ
ਨਹੀਂ ਜੀ, ਕੋਈ ਵੀ ਨਹੀਂ।
ਤੇ ਤੁਸੀਂ ਤੁਸੀਂ ਮਾਲਕਾਂ ਨਾਲ ਗੱਲਬਾਤ ਕੀਤੀ ਨਹੀਂ, ਅਹ, ਤੁਹਾਨੂੰ ਮਤਲਬ ਕਿਸ ਕਿਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ?
ਉਹਨਾਂ ਨੇ ਸਰ ਮੈਨੂੰ ਤਾਂ ਉਹਨਾਂ ਨੇ ਇਹੀ ਆਸ਼ਵਾਸਨ ਦੱਸਿਆ ਵੀ ਤੂੰ ਠੀਕ ਹੈ, ਚਲੋ ਇਹ ਤਾਂ ਹੁਣ ਇੱਕ ਕੁਦਰਤ ਵੱਲੋਂ ਹੈ, ਪਰ ਉਹ ਮੇਰੇ ਨਾਲ ਉਹ ਸਹਿਮਤ ਹੈ ਜੀ।
ਵੈਸੇ ਅੱਗ ਲੱਗਣ ਦਾ ਮੇਨ ਕਾਰਨ ਤਾਂ ਹੁਣ ਤੱਕ ਪਤਾ ਲੱਗਾ ਵੀ ਕਿਹੜੇ ਕਾਰਨ ਪਤਾ?
ਮੇਨ ਕਾਰਨ ਸਰ ਇਹੀ ਹੈ ਜਿਹੜਾ ਸ਼ੋਰਟ ਸਰਕਿਟ ਹੋਇਆ ਜੀ, ਮੇਨ ਇਨਵੇਟਰ ਦਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੱਕ ਰਾਤੀ ਜਦੋਂ ਸ਼ਟਰ ਬੰਦ ਹੋ ਜਾਂਦੇ ਬਾਹਰਲੇ, ਅੰਦਰ ਫਰਿੱਜਾਂ ਚੱਲਦੀਆਂ, ਗਰਮੈਸ਼ ਹੈ, ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਹੀ ਹਾਦਸਾ ਹੋਇਆ।